ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਕਿਰਪਾ ਹੈ ਜੀ, ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਆਂਗੀ। ਜਿਵੇਂ ਕਿ ਹੁਣ ਸਰਦੀ ਚੱਲ ਪਈ ਹੈ ਨਾ, ਸਰਦੀ ਸਟਾਰਟ ਹੋ ਗਈ, ਕਾਫੀ ਠੰਡ ਹੈ ਜਿਹੜੀ ਉਹ ਪੈਣ ਲੱਗ ਗਈ ਹੈ ਹਨਾ, ਤੇ ਨਾਲ ਨਾਲ ਜਿਹੜੀ ਸਕਿਨ ਹੈ ਆਪਣੀ ਉਹ ਵੀ ਬਹੁਤ ਜ਼ਿਆਦਾ ਡਰਾਈ ਹੋਣੀ ਸ਼ੁਰੂ ਹੋ ਗਈ ਹੈ ਨਾ। ਜਿਵੇਂ ਕਿ ਮੇਰੀ ਸਕਿਨ ਆਲਵੇਜ਼ ਡਰਾਈ ਹੈਗੀ ਤੇ ਹੁਣ ਸਰਦੀਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਹੈ ਹਨਾ। ਇੰਨੀ ਕੁ ਕੇਅਰ ਭਾਲਦੀ ਆ ਹਨਾ ਵੀ ਸਾਰਾ ਦਿਨ ਹੀ ਐਂ ਲੱਗਦਾ ਵੀ ਮੋਇਸਚਰਾਈਜ਼ਰ ਲਾਈ ਜਾਈਏ ਘੰਟੇ ਘੰਟੇ ਬਾਅਦ, ਤਾਂ ਫਿਰ ਸਹੀ ਰਹੂਗੀ ਸਕਿਨ, ਨਹੀਂ ਤਾਂ ਫਿਰ ਹਨਾ ਉਹ ਵਾਈਟ ਵਾਈਟ ਜਾਂ ਕੁਝ ਚਮਕਣ ਲੱਗ ਜਾਂਦਾ ਫੇਸ ਦੇ ਉੱਤੇ, ਕੁਝ ਜੰਮਿਆ ਜਿਹਾ ਲੱਗਣ ਲੱਗ ਜਾਂਦਾ ਹੈਗਾ। ਜਿਵੇਂ ਕਿ ਆਪਾਂ ਫੇਸ ਵਾਸ਼ ਕਰਕੇ ਹਟਦੇ ਆ ਨਾ ਸੁਬਾਹ, ਫੇਸ ਵਾਸ਼ ਕਰਨ ਤੋਂ ਬਾਅਦ ਨਾਲ ਦੀ ਨਾਲ ਸਕਿਨ ਇੰਨੀ ਖਿਚਾਵ ਜਿਹਾ ਮਹਿਸੂਸ ਹੋਣ ਲੱਗ ਜਾਂਦਾ ਸਕਿਨ ਦੇ ਵਿੱਚ ਹਨਾ, ਕਿੰਨੀ ਡਰਾਈ ਲੱਗਦੀ ਆਪਣੀ ਸਕਿਨ। ਤੇ ਵੈਸੇ ਤਾਂ ਮੈਂ ਇੱਕ ਜਿਹੜਾ ਟ੍ਰਿਕ ਅਪਣਾਉਣੀ ਹੁੰਨੀ ਹੈਗੀ, ਮੈਂ ਗੁਲਾਬ ਜਲ ਲੈ ਕੇ ਰੱਖਦੀ ਹਾਂ ਹਮੇਸ਼ਾ, ਕੋਲ ਹੁੰਦਾ ਹੀ ਹੈ ਮੇਰੇ ਗੁਲਾਬ ਜਲ, ਤੇ ਉਹ ਸਪਰੇਅ ਬੋਟਲ 'ਚ ਹੁੰਦਾ ਹੈਗਾ। ਜਿਵੇਂ ਕਿ ਜਦੋਂ ਮੈਂ ਫੇਸ ਵਾਸ਼ ਕਰ ਲਿਆ ਹਨਾ, ਉਸ ਤੋਂ ਬਾਅਦ ਸਪਰੇਅ ਬੋਟਲ ਨਾਲ ਗੁਲਾਬ ਜਲ ਡਾਇਰੈਕਟਲੀ ਆਪਣੇ ਫੇਸ ਤੇ ਲਗਾ ਕੇ ਫਿਰ ਉਹ ਤੋਂ ਉੱਪਰ ਦੀ ਨਾ ਮੈਂ ਮੋਇਸਚਰਾਈਜ਼ਰ ਲਗਾ ਲੈਂਦੀ ਹਾਂ। ਉਹਦੇ ਨਾਲ ਜਿਹੜੀ ਸਕਿਨ ਕਾਫੀ ਟਾਈਮ ਤੱਕ ਜਿਹੜੀ ਡਰਾਈ ਨਹੀਂ ਹੁੰਦੀ ਹੈਗੀ, ਇੱਕ ਤਰ੍ਹਾਂ ਦਾ ਲੌਕ ਹੋ ਜਾਂਦਾ ਮੋਇਸਚਰਾਈਜ਼ਰ ਆਪਣੀ ਸਕਿਨ ਦੇ ਵਿੱਚ, ਠੀਕ ਹੈ ਜੀ। ਸੋ ਇਹ ਵੀ ਟ੍ਰਿਕ ਤੁਸੀਂ ਅਪਣਾ ਸਕਦੇ ਹੋ ਜੇਕਰ ਤੁਸੀਂ ਗੁਲਾਬ ਜਲ ਰੱਖਦੇ ਹੋ ਕੋਲੇ ਹਨਾ, ਯੂਜ਼ ਕਰਨਾ ਪਸੰਦ ਕਰਦੇ ਹੋਗੇ, ਅਪਲਾਈ ਕਰਨਾ ਆਪਣੀ ਫੇਸ ਤੇ। ਤੇ ਬਾਕੀ ਇੱਕ ਅੱਜ ਆਪਾਂ ਤੁਹਾਡੇ ਨਾਲ ਪੈਕ ਸ਼ੇਅਰ ਕਰਨ ਲੱਗੇ ਆਂਗੇ, ਉਹ ਹੈਗਾ ਜੀ ਮਸਰੀ ਦੀ ਦਾਲ ਦਾ ਪੈਕ, ਠੀਕ ਹੈ ਜੀ। ਆਪਾਂ ਲਈਏ ਮਸਰੀ, ਹਲਕੀ ਜੀ ਮੂੰਗੀ ਸੀਗੀ ਇਹਦੇ ਵਿੱਚ, ਤੇ ਮੂੰਗੀ ਦਾ ਵੀ ਕੋਈ ਸਾਈਡ ਇਫੈਕਟ ਨਹੀਂ, ਤੁਸੀਂ ਮੂੰਗ ਕੱਲੀ ਮੂੰਗੀ ਦਾ ਵੀ ਫੇਸ ਪੈਕ ਲਗਾ ਸਕਦੇ ਹੋ, ਉਹ ਵੀ ਚਿਹਰੇ ਲਈ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦਿੰਦਾ ਗਾ। ਤੇ ਇੱਥੇ ਆਪਾਂ ਮਸਰੀ ਜਿਹੜੀ ਵੱਧ ਕੁਆਂਟੀਟੀ ਦੇ ਵਿੱਚ ਲਈ ਸੀਗੀ ਤੇ ਜਿਹੜੀ ਮੂੰਗੀ ਸੀਗੀ ਉਹ ਬਹੁਤ ਘੱਟ ਸੀਗੀ ਇਹਦੇ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ ਕਿ ਆਪਾਂ ਕੀ ਕੀ ਇਹਦੇ ਵਿੱਚ ਐਡ ਕੀਤਾ ਹੈਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਨੇ, ਠੀਕ ਹੈ ਜੀ।
ਇਸ ਤਰ੍ਹਾਂ ਆਪਾਂ ਜਿਹੜਾ ਆਪਣਾ ਪੈਕ ਸੀ ਅੱਜ ਦਾ, ਉਹ ਰੈਡੀ ਕਰ ਲਿਆ। ਹੁਣ ਆਪਾਂ ਅਪਲਾਈ ਕਰਦੇ ਹਾਂ ਆਪਣੇ ਫੇਸ ਤੇ। ਪਹਿਲਾਂ ਬਈ ਕੋਈ ਵੀ ਪੈਕ ਲਾਉਣ ਤੋਂ ਪਹਿਲਾਂ ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹੁੰਨੀ ਆ, ਹਨਾ, ਕਿਉਂਕਿ ਹਰ ਇੱਕ ਵੀਡੀਓ ਦੇ ਨਾਲ, ਹਨਾ, ਵੀਡੀਓ ਜਦੋਂ ਆਪਾਂ ਨਵੀਂ ਅਪਲੋਡ ਕਰਦੇ ਹਾਂ ਤਾਂ ਕੋਈ ਨਾ ਕੋਈ ਪਰਸਨ ਆਪਣੀ ਵੀਡੀਓ ਦੇ ਵਿੱਚ ਨਵਾਂ ਜਿਹੜਾ ਜੁੜਦਾ ਹੈਗਾ, ਹਨਾ, ਤਾਂ ਉਹ ਇਸ ਚੀਜ਼ ਨੂੰ ਮਿਸ ਨਾ ਕਰਦੇ ਕਿ ਜਦੋਂ ਵੀ ਆਪਾਂ ਪੈਕ ਅਪਲਾਈ ਕਰਨਾ ਤਾਂ ਉਸ ਤੋਂ ਪਹਿਲਾਂ ਆਪਾਂ ਫੇਸ ਵਾਸ਼ ਜ਼ਰੂਰ ਕਰਨਾ ਹੈਗਾ ਚੰਗੀ ਤਰ੍ਹਾਂ, ਠੀਕ ਹੈ ਜੀ। ਕਿਸੇ ਵੀ ਫੇਸ ਵਾਸ਼ ਨਾਲ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਉਸੇ ਨਾਲ ਹੀ ਤੁਸੀਂ ਫੇਸ ਵਾਸ਼ ਕਰ ਸਕਦੇ ਹੋ ਚੰਗੀ ਤਰ੍ਹਾਂ, ਹਨਾ। ਅਦਰਵਾਈਜ਼ ਤੁਸੀਂ ਦੁੱਧ ਨਾਲ ਕਰ ਸਕਦੇ ਹੋ, ਪਰ ਜਿਹੜਾ ਫੇਸ ਵਾਸ਼ ਕਰਨਾ ਜ਼ਰੂਰ ਹੈਗਾ ਪਹਿਲਾਂ ਤੁਸੀਂ, ਕਿਉਂਕਿ ਸਕਿਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਡਸਟ ਨਹੀਂ ਹੋਣਾ ਚਾਹੀਦਾ, ਹਨਾ ਬਈ। ਸਕਿਨ ਆਪਣੀ ਕਲੀਅਰ ਹੋਣੀ ਚਾਹੀਦੀ ਹੈ ਪੈਕ ਲਗਾਉਣ ਤੋਂ ਪਹਿਲਾਂ, ਠੀਕ ਹੈ ਜੀ। ਹੁਣ ਆਪਾਂ ਆਪਣੇ ਹੱਥ ਦੀ ਹੈਲਪ ਨਾਲ ਹੀ ਜਿਹੜਾ ਫੇਸ ਪੈਕ ਆਪਾਂ ਰੈਡੀ ਕੀਤਾ, ਉਹਨੂੰ ਆਪਣੇ ਫੇਸ ਤੇ ਅਪਲਾਈ ਕਰਾਂਗੇ।
ਹਾਂਜੀ, ਆਪਾਂ ਚੰਗੀ ਤਰ੍ਹਾਂ ਮਸਾਜ ਕਰ ਲਈ ਆਪਣੇ ਫੇਸ ਤੇ, ਤੇ ਥੋੜਾ ਜਿਹਾ ਟਾਈਮ ਆਪਾਂ ਅਪਲਾਈ ਵੀ ਰਹਿਣ ਦਿੱਤਾ ਤੇ ਹੋ ਗਿਆ ਆਪਾਂ ਨੂੰ ਪੰਜ ਦਸ ਮਿੰਟ, ਆਪਾਂ ਦੋ ਤੋਂ ਤਿੰਨ ਮਿੰਟ ਸੀਗੀ ਜਿਹੜੀ ਮਸਾਜ ਕੀਤੀ ਸੀਗੀ। ਤੇ ਹੁਣ ਆਪਾਂ ਨੂੰ ਹੋ ਗਏ ਪੰਜ ਛੇ ਮਿੰਟ ਆਪਾਂ ਨੂੰ ਲਗਾਏ ਨੂੰ ਹੋ ਗਏ, ਤੇ ਦੋ ਤਿੰਨ ਮਿੰਟ ਆਪਾਂ ਹੋਰ ਰੱਖ ਕੇ, ਜਿਵੇਂ ਕਿ ਦਸ ਤੋਂ ਬਾਰਾਂ ਮਿੰਟ ਰੱਖ ਕੇ ਆਪਾਂ ਫਿਰ ਫੇਸ ਨੂੰ ਵਾਸ਼ ਕਰਕੇ ਤੇ ਤੁਹਾਨੂੰ ਰਿਜ਼ਲਟ ਹੈ ਜਿਹੜਾ ਉਹ ਦਿਖਾਉਂਦੇ ਆ, ਠੀਕ ਹੈ ਜੀ, ਕਿੱਦਾਂ ਦਾ ਆਇਆ। ਤੇ ਚਲੋ ਜੀ, ਹੁਣ ਆਪਾਂ ਫੇਸ ਵਾਸ਼ ਕਰ ਲਈਏ, ਫਿਰ ਤੁਹਾਨੂੰ ਦਿਖਾ। ਹਾਂਜੀ, ਇੱਥੇ ਆਪਾਂ ਫੇਸ ਵਾਸ਼ ਕਰ ਲਿਆ। ਮੈਂ ਫੇਸ ਸਾਫ਼ ਕਰਨ ਤੋਂ ਪਹਿਲਾਂ ਹੀ ਪਹਿਲਾਂ ਕੈਮਰੇ ਦੇ ਸਾਹਮਣੇ ਆਈ ਹਾਂ, ਤੁਸੀਂ ਦੇਖ ਹੀ ਸਕਦੇ ਹੋ ਹਨਾ ਰਿਜ਼ਲਟ, ਤੁਹਾਨੂੰ ਪਤਾ ਲੱਗਣਗੇ। ਹਲੇ ਬਈ ਮੈਂ ਜਿਹੜੀ ਮਸਾਜ ਆ ਉਹ ਵੀ ਘੱਟ ਟਾਈਮ ਕੀਤੀ ਹੈ, ਕਿਉਂਕਿ ਮੇਰਾ ਬੇਬੀ ਛੋਟਾ, ਮੈਨੂੰ ਐ ਜੇ ਉਹ ਉੱਠ ਖੜਿਆ ਹਨਾ ਫਿਰ ਵਿੱਚ ਹੀ ਰਹਿ ਜੂਗੀ ਵੀਡੀਓ ਵੀ ਆਪਣੀ ਸ਼ੂਟ ਕਰਨੀ ਤੇ ਮੇਰਾ ਪੈਕ ਵੀ। ਤੇ ਆਪਾਂ ਜਿਹੜੀ ਮਸਾਜ ਆ ਉਹ ਵੀ ਬਾਰਾਂ ਤੇਰਾਂ ਮਿੰਟ ਕੁ ਹੀ ਕਰੀ ਹੈ, ਜੇ ਸੌਰੀ ਪੈਕ ਲਗਾ ਕੇ ਰੱਖਿਆ ਉਹ ਵੀ ਬਾਰਾਂ ਤੇਰਾਂ ਮਿੰਟ ਲਗਾ ਕੇ ਰੱਖਿਆ। ਤੁਸੀਂ ਕਮ ਸੇ ਕਮ ਪੰਦਰਾਂ ਮਿੰਟ ਪੈਕ ਲਗਾ ਕੇ ਰੱਖਣਾ ਹੈ ਤੇ ਤੁਸੀਂ ਮਸਾਜ ਹੈ ਜਿਹੜੀ ਤਿੰਨ ਮਿੰਟ ਦੋ ਮਿੰਟ ਜ਼ਰੂਰ ਕਰਨੀ ਹੈ, ਠੀਕ ਹੈ ਜੀ। ਤੇ ਰਿਜ਼ਲਟ ਤੁਹਾਨੂੰ ਨਜ਼ਰ ਆ ਹੀ ਰਿਹਾ ਹੈਗਾ ਹਨਾ ਵੀਡੀਓ ਦੇ ਵਿੱਚ, ਆਪਾਂ ਨੂੰ ਪਤਾ ਹੀ ਲੱਗ ਰਿਹਾ ਹੈਗਾ। ਮੈਂ ਆਪਣੇ ਦੁਪੱਟੇ ਨਾਲ ਹੀ ਸਾਫ਼ ਕਰ ਰਹੀ ਹਾਂ। ਤੇ ਬਈ ਜਦੋਂ ਵੀ ਪੈਕ ਲਾ ਕੇ ਫੇਸ ਨੂੰ ਵਾਸ਼ ਕਰਨਾ, ਉਦੋਂ ਆਪਾਂ ਫੇਸ ਵਾਸ਼ ਨਾਲ ਨਹੀਂ ਕਰਨਾ ਹੈਗਾ, ਉਦੋਂ ਸਿਰਫ ਹਲਕੇ ਪਾਣੀ ਨਾਲ, ਹਾਂ ਗੁਨਗੁਨੇ ਨਾਲ ਕਰ ਸਕਦੇ ਹੋ, ਠੰਡੇ ਨਾਲ ਕਰ ਸਕਦੇ ਹੋ, ਪਰ ਗਰਮ ਪਾਣੀ ਨਾਲ ਕਦੇ ਵੀ ਆਪਣਾ ਫੇਸ ਵਾਸ਼ ਨਾ ਕਰੋ, ਕਿਉਂਕਿ ਗਰਮ ਪਾਣੀ ਜਿਹੜਾ ਆਪਣੀ ਫੇਸ ਦੀ ਸਕਿਨ ਦੇ ਲਈ ਸਹੀ ਨਹੀਂ ਹੁੰਦਾ ਹੈਗਾ, ਠੀਕ ਨਹੀਂ ਹੈਗਾ। ਤੇ ਚਲੋ ਜੀ, ਹੁਣ ਤੁਹਾਨੂੰ ਰਿਜ਼ਲਟ ਹੈ ਜਿਹੜੇ ਉਹ ਹਨਾ ਪਤਾ ਹੀ ਲੱਗ ਰਹੇ ਹੈਗੇ ਕਿੰਨੇ ਸੋਹਣੇ ਆਪਾਂ ਨੂੰ ਰਿਜ਼ਲਟ ਮਿਲਿਆ। ਜੇਕਰ ਤੁਹਾਡੀ ਸਕਿਨ ਬਈ ਜ਼ਿਆਦਾ ਹੀ ਡਰਾਈ ਹੈ ਤਾਂ ਤੁਸੀਂ ਮਲਾਈ ਵੀ ਯੂਜ਼ ਕਰ ਸਕਦੇ ਹੋਗੇ। ਮੈਂ ਵੈਸੇ ਜ਼ਿਆਦਾਤਰ ਮਲਾਈ ਹੀ ਯੂਜ਼ ਕਰਦੀ ਹੁੰਦੀ ਆ। ਮਲਾਈ ਆਪਾਂ ਜਿੱਥੇ ਆਪਾਂ ਰੋਜ਼ ਵਾਟਰ ਪਾਇਆ ਉਹਦੀ ਜਗ੍ਹਾ ਤੇ ਆਪਾਂ ਮਲਾਈ ਪਾ ਸਕਦੇ ਹਾਂ, ਠੀਕ ਹੈ ਜੀ। ਸਰਦੀਆਂ ਦੇ ਵਿੱਚ ਹਰ ਇੱਕ ਦੀ ਸਕਿਨ ਹੀ ਡਰਾਈ ਹੋ ਜਾਂਦੀ ਹੈ ਹਨਾ, ਤਾਂ ਆਪਾਂ ਮਲਾਈ ਜ਼ਿਆਦਾ ਯੂਜ਼ ਕਰਾਂਗੇ ਤਾਂ ਉਹ ਜ਼ਿਆਦਾ ਬੈਟਰ ਹੈਗਾ ਹਨਾ, ਆਪਣੀ ਸਕਿਨ ਜਿਹੜੀ ਡਰਾਈ ਨਹੀਂ ਹੋਊਗੀ। ਇਹ ਵਾਲਾ ਪੈਕ ਹੈ ਜਿਹੜਾ, ਇਹ ਤੁਸੀਂ ਕਿਤੇ ਜਾਣ ਤੋਂ ਇੱਕ ਦਿਨ ਪਹਿਲਾਂ ਵੀ ਅਪਲਾਈ ਕਰੋਗੇ ਤਾਂ ਵੀ ਤੁਹਾਨੂੰ ਰਿਜ਼ਲਟ ਹੈ ਜਿਹੜਾ ਦਊਗਾ ਹਨਾ। ਇਹ ਨਹੀਂ ਜ਼ਰੂਰੀ ਹੈਗਾ ਵੀ ਜੇ ਆਪਾਂ ਲਗਾਤਾਰ ਇਹਨੂੰ ਯੂਜ਼ ਕਰਾਂਗੇ ਫਿਰ ਰਿਜ਼ਲਟ ਮਿਲੂਗਾ। ਜਿਵੇਂ ਕਿ ਆਪਾਂ ਹਨਾ ਕਿਤੇ ਜਾਣ ਤੋਂ ਪਹਿਲਾਂ ਬਲੀਚ ਕਰ ਲੈਂਦੇ ਹਾਂ, ਉਹਦੇ ਨਾਲ ਆਪਣੇ ਚਿਹਰੇ ਤੇ ਸ਼ਾਈਨਿੰਗ ਆ ਜਾਂਦੀ ਹੈ, ਪਰ ਬਲੀਚ ਥੋੜ੍ਹੀ ਜਿਹੀ ਆਪਣੇ ਫੇਸ ਲਈ ਹਾਰਮਫੁਲ ਹੁੰਦੀ ਹੈ, ਕਿਉਂਕਿ ਸਕਿਨ ਉਹਦੇ ਨਾਲ ਢਲਣੀ ਸ਼ੁਰੂ ਹੋ ਜਾਂਦੀ ਹੈਗੀ ਹਨਾ। ਤੇ ਬਾਕੀ ਉਹਦੇ ਨਾਲ ਵੀਰੇ ਇੱਕ ਤੋਂ ਦੋ ਦਿਨ ਗਲੋ ਰਹਿੰਦਾ ਹੈਗਾ, ਫਿਰ ਉੱਡ ਜਾਂਦਾ ਹਨਾ। ਤੇ ਇਹਦੇ ਨਾਲ ਹੈ ਜਿਹੜਾ ਤੁਹਾਡਾ ਗਲੋ ਕਾਫੀ ਦਿਨਾਂ ਤੱਕ ਜਿਹੜਾ ਬਣਿਆ ਰਹੂਗਾ ਤੇ ਨਾਲ ਨਾਲ ਹਨਾ ਕੋਈ ਨੁਕਸਾਨ ਵੀ ਨਹੀਂ ਹੋਊਗਾ ਤੁਹਾਡੇ ਚਿਹਰੇ ਦਾ। ਤੇ ਇੱਕ ਦਿਨ ਪਹਿਲਾਂ ਕਿਸੇ ਪਾਰਟੀ ਫੰਕਸ਼ਨ ਤੇ ਆਪਾਂ ਜਾਣਾ ਤਾਂ ਇੱਕ ਦਿਨ ਪਹਿਲਾਂ ਆਪਾਂ ਅਪਲਾਈ ਕਰ ਸਕਦੇ ਹਾਂ ਆਪਣੇ ਫੇਸ ਤੇ। ਤੁਸੀਂ ਦੇਖ ਹੀ ਸਕਦੇ ਹੋ ਰਿਜ਼ਲਟ ਮੇਰੇ ਫੇਸ ਤੇ ਕਿੰਨਾ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ ਹਨਾ। ਇੱਕ ਤਰ੍ਹਾਂ ਨਾਲ ਚਮਕਣ ਲੱਗ ਗਈ ਸਕਿਨ, ਸ਼ਾਈਨਿੰਗ ਆ ਗਈ ਹੈ। ਜਿਹੜਾ ਆਪਾਂ ਗਲਿਸਰੀਨ ਪਾਇਆ ਇਹਦੇ ਵਿੱਚ, ਉਹਦਾ ਵੀ ਬਹੁਤ ਵਧੀਆ ਰੋਲ ਹੈਗਾ। ਤੇ ਜੇਕਰ ਤੁਹਾਡੇ ਕੋਲ ਗਲਿਸਰੀਨ ਨਹੀਂ ਹੈਗਾ ਤਾਂ ਤੁਸੀਂ ਟਮਾਟਰ ਦਾ ਰਸ ਪਾ ਸਕਦੇ ਹੋ, ਤੁਸੀਂ ਨਿੰਬੂ ਦੀਆਂ ਦੋ ਡ੍ਰੌਪਸ ਪਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਹਨਾ ਇਹਦੇ ਵਿੱਚ ਜਿਵੇਂ ਆਪਾਂ ਫੇਸ ਪੈਕ ਤਿਆਰ ਕੀਤਾ, ਥੋੜਾ ਜਿਹਾ ਦਰਦਰਾ ਰੱਖ ਲਿਓ ਤੁਸੀਂ, ਨਾਲ ਨਾਲ ਆਪਣਾ ਫੇਸ ਹੈ ਜਿਹੜਾ ਸਕਰਬ ਵੀ ਹੋ ਜਾਊਗਾ, ਨਾਲ ਨਾਲ ਮਸਾਜ ਹੋ ਜਾਊਗੀ, ਨਾਲ ਨਾਲ ਜਿਹੜਾ ਪੈਕ ਅਪਲਾਈ ਹੋ ਜਾਊਗਾ, ਤਾਂ ਤੁਹਾਨੂੰ ਬਹੁਤ ਵਧੀਆ ਜਿਹੜੇ ਰਿਜ਼ਲਟ ਆ ਉਹ ਦੇਖਣ ਨੂੰ ਮਿਲਣਗੇ। ਸੋ ਜੇਕਰ ਚੈਨਲ ਤੇ ਨਿਊ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਰਿਜ਼ਲਟ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਹੁਣ ਆਪਾਂ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।